ਹਾਂਜੀ, ਸਰੋਂ ਦੇ ਤੇਲ ਵਾਲੀ ਫੈਕਟਰੀ ਨੂੰ ਅੱਗ ਲੱਗ ਗਈ ਜੀ। ਊਂ ਤਾਂ ਫਾਇਰ ਗ੍ਰੇਟਾਂ ਬਹੁਤ ਆ ਰਹੀਆਂ ਨੇ, ਮੁਲਾਜ਼ਮ ਵੀ ਆ ਰਹੇ ਨੇਗੇ ਤੇ ਇੱਧਰ ਬਹੁਤ ਸਾਰਾ ਜਾਨੇ ਇਕੱਠ ਹੋ ਰਿਹਾ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਤਾਂ ਹਜੇ ਵੀ ਉਹ ਬਾਈ ਤੁਹਾਨੂੰ ਸਾਹਮਣੇ ਦਿਖਾ ਦਿੰਦੇ ਆ ਤਸਵੀਰਾਂ, ਬਾਈ ਫਾਇਰ ਗ੍ਰੇਟ ਨਾਲ ਮਤਲਬ ਪਾਣੀ ਨਾਲ ਬੁਝਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਤੇ ਆਪਾਂ ਦੇਖਦੇ ਹਾਂ ਅੰਦਰ ਇੱਕ ਝਲਕ ਮਾਰ ਕੇ ਵੀ ਇਕੱਠ ਬਹੁਤ ਜ਼ਿਆਦਾ ਹੈ, ਕਿੰਨਾ ਕੁ ਨੁਕਸਾਨ ਹੋਇਆ। ਤੇ ਆਹ ਦੇਖੋ ਜੀ, ਪਾਣੀ ਕਿੰਨਾ ਆ ਰਿਹਾ ਅੰਦਰੋਂ। ਤੇ ਆਹ ਬਾਈ, ਉਹ ਪਰਾਂ ਹੋ ਜਾਓ ਬਾਈ, ਓਏ।
ਬਾਈ, ਧਿਆਨ ਨਾਲ ਮੜਿਆ।
ਆਹ ਦੇਖੋ ਜੀ, ਅੰਦਰ ਕੁਛ ਨਹੀਂ ਦਿਖਦਾ, ਧੂੰਆਂ ਹੀ ਧੂੰਆਂ ਹੋਇਆ ਪਿਆ। ਤੇ ਆਹ ਮੱਚਿਆ ਹੋਇਆ ਮਲਬਾ ਬਾਹਰੇ ਕੱਢੀ ਜਾਂਦੇ ਆ ਤੇ ਬਹੁਤ ਮਤਲਬ ਜ਼ਿਆਦਾ ਨੁਕਸਾਨ ਹੋਇਆ। ਤੇ ਇਧਰਲੇ ਪਾਸੋਂ ਵੀ ਤੁਹਾਨੂੰ ਤਸਵੀਰਾਂ ਦਿਖਾਉਣੇ ਆਗੇ, ਪਾਣੀ ਪਾਣੀ ਹੋ ਗਿਆ। ਫਾਇਰ ਗ੍ਰੇਟਾਂ ਕਿੰਨੀਆਂ ਲੱਗੀਆਂ ਹੋਈਆਂ ਨੇ, 1, 2, 3, 4, 4, 5, 6, ਬਹੁਤ ਜ਼ਿਆਦਾ ਫਾਇਰ ਗ੍ਰੇਟਾਂ ਲੱਗੀਆਂ ਹੋਈਆਂ ਨੇ ਪਾਣੀ ਨੂੰ ਅੱਗ ਬੁਝਾਉਣ ਵਾਸਤੇ। ਕਿਵੇਂ ਅੱਗ ਲੱਗੀ ਆ ਇਹ?
ਸਪਾਰਕ ਨਾ ਹੋ ਜਾਵੇ।
ਸੰਪਰਕ ਮਰ ਗਈ। ਠੀਕ ਹੈ, ਕੀ ਕਿੰਨਾ ਕੁ ਕੀ ਕੁਛ ਮੱਚ ਗਿਆ ਅੰਦਰ?
ਨੁਕਸਾਨ ਤਾਂ ਖਾਸਾ ਹੋ ਗਿਆ।
ਠੀਕ ਹੈ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਤੇ ਆਹ ਦੇਖੋ ਜੀ, ਪਿੰਡ ਵਾਲੇ ਵੀ ਮਦਦ ਵਾਸਤੇ ਆਏ ਨੇ ਤੇ ਆਹ ਫਾਇਰ ਬ੍ਰਿਗੇਡ ਬਾਈ ਚਲਾ ਰਿਹਾ ਹੈ ਫੁਹਾਰਾ ਉਰੇ। ਤੇ ਉਰੇ ਗੱਤੇ ਸੀਗੇ ਤੇ ਅੰਦਰ ਤਾਹਾਂ ਤੋਂ ਸਾਰਾ ਕੁਝ ਜਿਹੜਾ ਹੈਗਾ ਸੀਗਾ ਉਹ ਮੱਚ ਗਿਆ ਜੀ। ਇਧਰ ਹੋਇਓ ਮਾੜਾ ਤੇ ਆਹ ਦੇਖੋ।
ਛੱਤ ਨਾ ਡਿੱਗ ਜੇ ਭਰਾ ਆਪਣਾ।
ਨਾ ਨਾ, ਅੰਦਰ ਨਹੀਂ ਜਾਂਦੇ। ਤੇ ਛੱਤ ਡਿੱਗਣ ਦਾ ਖਤਰਾ ਕਿਉਂਕਿ ਅੰਦਰੋਂ ਛੱਤ ਮੱਚ ਗਈ। ਤੇ ਇੱਧਰ ਦੇਖੋ, ਇੱਧਰ ਵੀ ਫਾਇਰ ਬ੍ਰਿਗੇਡ ਚੱਲ ਰਹੀ ਹੈ ਤੇ ਬਾਈ ਬੁਝਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਨੇਗੇ ਤੇ ਬਹੁਤ ਨੁਕਸਾਨ ਹੋ ਗਿਆ। ਤੇ ਲਓ ਜੀ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਤੇ ਆਹ ਦੇਖੋ, ਇੰਨੀਆਂ ਫਾਇਰ ਗ੍ਰੇਟਾਂ ਲੱਗੀਆਂ ਹੋਈਆਂ ਨੇ, ਛੱਤ ਵੀ ਮੱਚ ਗਈ ਇਹਦੀ ਬਿਲਡਿੰਗ ਦੀ ਜਿਹੜੀ ਅੰਦਰੋਂ। ਇਹ ਮਤਲਬ ਚੀਮਾ ਮੰਡੀ ਸ਼ਹਿਰ ਹੈ ਜਿਹੜਾ, ਉੱਥੇ ਮੰਡੀ ਦੇ ਵਿੱਚ ਇੱਕ ਇਹ ਮਿੱਲ ਬਣਿਆ ਹੋਇਆ ਸਰੋਂ ਦੇ ਤੇਲ ਦਾ। ਸਰੋਂ ਦੇ ਤੇਲ ਦਾ ਮਿੱਲ ਮੱਚ ਚੁੱਕਿਆ ਅੰਦਰੋਂ ਸਾਰਾ। ਤੇ ਆਹ ਇੰਨੀਆਂ ਚੱਲ ਰਹੀਆਂ ਨੇ ਮਸ਼ੀਨਾਂ, ਹਜੇ ਵੀ ਅੱਗ ਬੁਝਣ ਦਾ ਨਾਂ ਨਹੀਂ ਲੈ ਰਹੀ। ਇਸ ਲਈ ਕਹਿੰਦੇ ਆ ਆਪਦੀ ਬਚਤ ਰੱਖਿਆ ਕਰੋ। ਆਹ ਦੇਖੋ ਕਿੰਨੇ ਮੁਲਾਜ਼ਮ, ਕਿੰਨੀਆਂ ਫਾਇਰ ਗ੍ਰੇਟਾਂ ਲੱਗੇ ਹੋਏ ਨੇ। ਪਾਣੀ ਦੇਖੋ ਕਿੰਨਾ ਕਿੰਨਾ ਚੱਲ ਰਿਹਾ, ਅੰਦਰੋਂ ਆ ਰਿਹਾ ਪਾਣੀ ਵਗਦਾ, ਦੇਖੋ ਜੀ। ਠੀਕ ਹੈ, ਇਹ ਅੰਦਰ ਦੇਖੋ ਧੂੰਆਂ ਹੀ ਧੂੰਆਂ ਹੈਗਾ, ਅੰਦਰ ਕੁਝ ਨਹੀਂ ਦਿਸ ਰਿਹਾ। ਤੇ ਕਿਵੇਂ ਲੱਗਦਾ ਬਈ, ਅੱਗ ਰੁਕੂਗੀ?
ਬਹੁਤ ਔਖਾ ਬਾਈ।
ਬਹੁਤ ਫਰਕ ਪੈ ਗਿਆ। ਨੁਕਸਾਨ ਕਿੰਨਾ ਕੁ ਹੋ ਗਿਆ ਨੁਕਸਾਨ?
ਹਾਂ, ਤਾਂ ਹਜੇ ਬਾਈ ਬਾਅਦ ਚ ਪਤਾ ਲੱਗੂ।
ਅੱਛਾ, ਹਾਂ, ਨੁਕਸਾਨ ਤਾਂ ਬਹੁਤ ਹੋ ਗਿਆ। ਆਹ ਖੂੰਜੇ 'ਚ ਚਲਾਓ, ਇਹ 'ਚ ਜ਼ਿਆਦਾ ਧੂੰਆਂ ਆ ਰਿਹਾ।
ਉੱਪਰੋਂ ਛੱਤ ਵੀ ਡਿੱਗਦਾ।
ਛੱਤ ਡਿੱਗਣ ਦਾ ਖਤਰਾ, ਅੰਦਰ ਨਾ ਜਾਓ ਕਿ ਬਾਹਲਾ ਬਾਹਲਾ ਅੰਦਰ ਨਾ ਜਾਓ, ਛੱਤ ਡਿੱਗਣ ਦਾ ਖਤਰਾ ਹੈ ਕਿਉਂਕਿ ਛੱਤ ਮੱਚ ਗਈ ਨਾ। ਆਹ ਦੇਖੋ ਜੀ ਕਣਕ, ਓਹ ਓਹੋ, ਸ਼ਟਰ ਡਿੱਗ ਗਿਆ।
ਦੇਖੋ ਜੀ, ਅੰਦਰ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੈ। ਸਰੀਏ ਦੇ ਹੱਥ ਨਾ ਲਾਇਓ ਬਾਈ। ਤੇ ਆਹ ਦੇਖੋ ਜੀ, ਛੱਤ ਡਿੱਗਣ ਦਾ ਖਤਰਾ, ਛੱਤ ਡਿੱਗ ਸਕਦੀ ਹੈ, ਇਸ ਲਈ ਦੇਖੋ ਕਿੱਡਾ ਰਿਸਕ ਲੈਤਾ ਨੌਜਵਾਨਾਂ ਨੇ। ਤੇ ਆਹ ਜਿਹੜੇ ਬਾਈ ਹੈਗੇ ਨੇਗੇ ਸੇਵਾਦਾਰ, ਵਿੱਚ ਜਾ ਵੜੇ ਅੱਗ ਦੇ, ਤੇ ਤਾਂ ਬਹੁਤ ਜ਼ਿਆਦਾ ਅੱਗ ਤੇਜ਼ ਚੱਲ ਰਹੀ ਹੈ ਤੇ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਫਿਰ ਵੀ ਦੇਖੋ, ਆਪਦੀ ਜਾਨ ਤਲੀ ਤੇ ਧਰ ਕੇ ਛੱਤ ਦੇ ਥੱਲੇ ਖੜਨਾ। ਛੱਤ ਡਿੱਗ ਸਕਦੀ ਹੈ ਮੁੰਡਿਓ, ਬਾਹਰ ਆ ਜਾਓ, ਛੱਤ ਡਿੱਗ ਸਕਦੀ ਹੈ। ਪਾਈਪ ਬਾਹਰੇ ਕੱਢ ਲਓ, ਬਾਹਰੇ ਕੱਢ ਲਓ ਪਾਈਪ, ਤੇ ਬਾਹਰੇ ਕੱਢ ਲਓ। ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਤੇ ਇਸ ਲਈ ਕਹਿੰਦੇ ਹੁੰਦੇ ਆ ਵੀ ਕੋਈ ਜੋੜ ਹੋਣ ਜਾਂ ਕੋਈ ਸੰਪਰਕ ਜਿੱਥੋਂ ਤਾਰ ਕਰਦੀ ਹੋਵੇ, ਉਹਦੀ ਮਾੜੀ ਜਿਹੀ ਗੌਰ ਰੱਖਿਆ ਕਰੋ। ਤੇ ਆਹ ਦੇਖੋ ਕਿੰਨਾ ਨੁਕਸਾਨ ਹੋ ਚੁੱਕਿਆ। ਇਹਨੂੰ ਸਾਰੀ ਮੱਚ ਗਈ ਉੱਪਰੋਂ ਜਿੰਨੀ ਵੀ ਆ ਬਿਲਡਿੰਗ, ਤਾਹਾਂ ਤੋਂ ਕੋਈ ਵੀ ਇੱਕ ਵੀ ਰਿਹਾ ਨਹੀਂਗਾ ਇੱਧਰ। ਸਾਰੀਆਂ ਜਿੰਨੀਆਂ ਹੈਗੀਆਂ ਸੀਗੀਆਂ ਮਤਲਬ ਆਪਣਾ ਫਾਇਰ ਗ੍ਰੇਟਾਂ ਦੇ ਦੋ ਤਿੰਨ, ਤਿੰਨ ਵੱਡੀਆਂ ਨੇਗੀਆਂ, ਦੋ ਟੈਂਕੀਆਂ ਲਾਈਆਂ ਹੋਈਆਂ ਨੇ, ਪੰਜ ਚੱਲ ਰਹੀਆਂ ਨੇ। ਤਾਂ ਮੁਲਾਜ਼ਮ ਵੀ ਪੂਰੇ ਮੌਕੇ ਤੇ ਪਹੁੰਚੇ ਨੇਗੇ, ਤੇ ਪਰ ਅੱਗ ਜਿਹੜੀ ਤੇਲ ਨੂੰ ਲੱਗੀ ਹੈ, ਇਹ ਬੁਝ ਨਹੀਂ ਰਹੀ। ਆ ਦੇਖੋ ਕਿੰਨਾ ਨੁਕਸਾਨ ਹੋ ਗਿਆ। ਤੇ ਇੱਧਰ ਵੀ ਮੁੰਡੇ ਲੱਗੇ ਹੋਏ ਨੇ ਨੌਜਵਾਨ, ਪਰ ਜਿਹੜੇ ਮੁੰਡੇ ਨੇ ਇਹ ਪੰਜਾਬੀ ਤੇ ਆਪਾਂ ਜਿਨ੍ਹਾਂ ਨੂੰ ਕਹਿੰਦੇ ਨੇ ਜ਼ਿਮੀਂਦਾਰ ਲਾ ਲਓ, ਠੀਕ ਹੈ, ਸਾਰੇ ਭਾਈ ਰਲ ਕੇ ਤੇ ਕਿਸਾਨ ਲੱਗੇ ਨੇ ਬੁਝਾਉਣ, ਤੇ ਇਹ ਹਰੇਕ ਦੇ ਮੁਸੀਬਤ ਦੇ ਕੰਮ ਆਉਂਦੇ ਨੇ। ਤੇ ਇਸ ਲਈ ਅੰਨਦਾਤਾ ਜਿਹੜਾ ਇਹ ਸਾਰਿਆਂ ਲਈ ਖੜਦਾ ਹੈ, ਤੇ ਨਾ ਕੋਈ ਇੱਥੇ ਧਰਮ, ਨਾ ਕੋਈ ਜਾਤ ਪਾਤ ਦੇਖੀ ਜਾਂਦੀ ਹੈ। ਤੇ ਆਹ ਦੇਖੋ ਜੀ, ਮੁੰਡੇ ਬਹੁਤ ਲੱਗੇ ਹੋਏ ਨੇ। ਆਹ ਜਿਹੜੇ ਅੰਦਰ ਵਰਦੀ ਵਾਲੇ ਮੁੰਡੇ ਨੇ, ਇਹਨਾਂ ਦੀ ਵੀ ਬਹੁਤ ਵੱਡੀ ਕੁਰਬਾਨੀ ਹੈ। ਦੇਖੋ।